ਖਬਰ ਗੁਰਾਇਆਂ ਦੇ ਵਾਰਡ ਨੰਬਰ 6 ਤੋਂ ਹੈ, ਜਿੱਥੋਂ ਦੇ ਗੁਰੂ ਬਾਜ਼ਾਰ ਵਿਖੇ ਚੜ੍ਹਦੀ ਸਵੇਰ ਹੀ ਵੈਜ ਪਾਰਲਰ ਨਾਮਕ ਫਾਸਟ ਫੂਡ ਦੀ ਦੁਕਾਨ ਤੇ ਭਿਆਨਕ ਅੱਗ ਲੱਗ ਗਈ। ਇਸ ਅੱਗ ਨਾਲ ਦੁਕਾਨਦਾਰ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਣ ਦੀ ਗੱਲ ਆਖੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਮਨੀ ਨੇ ਦੱਸਿਆ ਕਿ ਸਵੇਰੇ 8 ਵਜੇ ਦੇ ਕਰੀਬ ਉਸ ਦੀ ਦੁਕਾਨ 'ਚੋਂ ਅਚਾਨਕ ਧੂੰਆਂ ਨਿਕਲਣ ਲੱਗ ਪਿਆ ਤਾਂ ਬਾਜ਼ਾਰ ਵਾਲਿਆਂ ਨੇ ਇਸ ਦੀ ਜਾਣਕਾਰੀ ਵਾਰਡ ਕੌਂਸਲਰ ਪ੍ਰੋਫੈਸਰ ਰਿਸ਼ੂ ਨੂੰ ਦਿੱਤੀ, ਜਿਨ੍ਹਾਂ ਨੇ ਤੁਰੰਤ ਹੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ ਤੇ ਗੱਡੀ ਨੂੰ ਮੰਗਵਾਇਆ। ਉਹਨਾਂ ਦੱਸਿਆ ਕਿ ਫਾਇਰ ਬ੍ਰਿਗੇਡ ਦੀ ਗੱਡੀ ਆਉਣ ਤੋਂ ਪਹਿਲਾਂ ਸਥਾਨਕ ਲੋਕਾਂ ਵੱਲੋਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਇੰਨੀ ਜ਼ਿਆਦਾ ਸੀ ਕਿ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਆਣ ਕੇ ਅੱਗ ਤੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਇਸ ਅੱਗ ਨਾਲ ਜਿੱਥੇ ਸਾਰੀ ਰਸੋਈ ਸੜ ਕੇ ਸੁਆਹ ਹੋ ਗਈ, ਉੱਥੇ ਹੀ ਰਾਹਤ ਦੀ ਗੱਲ ਇਹ ਰਹੀ ਕਿ ਅੰਦਰ ਤਿੰਨ ਗੈਸ ਸਿਲੰਡਰ ਪਏ ਹੋਏ ਸਨ, ਜਿਨ੍ਹਾਂ ਦਾ ਬਚਾਅ ਹੋ ਗਿਆ।
ਮੈਨੂੰ ਫੋਨ ਆਇਆ ਸੀ ਭਾਜੀ ਤੇ 8:30 ਵਜੇ ਆਇਆ ਸੀ ਫੋਨ, ਤੇ ਪਹਿਲਾਂ ਡੈਡੀ ਹੁਣੀ ਆਏ ਸੀ, ਉਦੋਂ ਸੈੱਟ ਸੀ ਸਭ ਕੁਛ 8 ਕੁ ਵਜੇ, ਤੇ ਮੁੰਡੇ ਵੀ ਸਮਾਂ ਲੰਘ ਕੇ ਗਏ ਦੁਕਾਨ ਵਾਲੇ ਵੀ ਦੱਸਦੇ ਕਿ ਤੇ ਇੱਕਦਮ ਹੀ ਪਤਾ ਲੱਗਾ ਵੀ ਅੱਗ ਲੱਗੀ ਆ।
ਹੂੰ
ਈਵਨ ਅਸੀਂ ਬੰਦ ਕਰਕੇ ਜਾਈਦੇ ਸਾਰੇ ਸੁੱਚ ਵਗੈਰਾ, ਤੇ ਪਤਾ ਨਹੀਂ ਕੋਈ ਸ਼ਾਰਟ ਸਰਕਟ ਹੋਇਆ ਪਿੱਛੋਂ, ਕੀ ਹੋਇਆ ਹਿਸਾਬ ਦਾ ਪਤਾ ਨਹੀਂ ਲੱਗਾ।
ਹੂੰ ਹੂੰ
ਤੇ ਪਰ ਜਿਹੜਾ ਮੇਨ ਚੀਜ਼ ਹੈ, ਜਿੱਦਾਂ ਹੁਣ ਅੱਧਾ ਪੌਣਾ ਘੰਟਾ ਅੱਗ ਲੱਗੀ ਰਹੀ, ਆਪਣੇ ਕਿਰਾਇਆ ਜਿੱਥੇ ਉਹ ਫੈਸਿਲਿਟੀ ਹੈ ਨਹੀਂ, ਜੇ ਉਹੀ 10-15 ਮਿੰਟ ਪਹੁੰਚ ਜਾਂਦੀ ਐਂਬੂਲੈਂਸ ਵਗੈਰਾ ਤਾਂ ਉਹ ਬਚਾਅ ਹੋ ਜਾਣਾ ਸੀਗਾ।
ਹਲੇ ਕਾਰਨ ਦਾ ਪਤਾ ਨਹੀਂ ਲੱਗਾ। Fire brigade.
ਹਾਂਜੀ, ਫਾਇਰ ਬ੍ਰਿਗੇਡ, ਸੋਰੀ।
ਹੂੰ।
ਤੇ ਸਾਰਾ ਉਹਦੇ ਕਰਕੇ ਜ਼ਿਆਦਾ ਹੋ ਗਿਆ ਨੁਕਸਾਨ ਹੁਣ।
ਹਾਂ, ਕਾਫੀ ਹੁਣ ਅੱਗ ਦੀ ਲਪਟਾਂ ਕਾਫੀ ਵਧੀਆ ਹੈ। ਉੱਪਰ ਸਾਰੀ ਇੱਕ ਕਿਚਨ ਹੈ ਤੁਹਾਡੀ?
ਉੱਪਰ ਕਿਚਨ ਹੈ ਭਾਜੀ, ਉੱਪਰ ਕਿਚਨ ਹੈ। ਉੱਪਰ ਕਿਚਨ 'ਚ ਅੱਗ ਪਈ ਆ, ਕਿਉਂਕਿ ਪਹਿਲਾਂ ਵੀ ਹੋ ਗਿਆ 10-12 ਸਾਲ ਹੋ ਗਏ, ਪਹਿਲਾਂ ਨਹੀਂ ਕਦੀ ਇੱਦਾਂ ਦਾ ਕੋਈ ਇੰਸੀਡੈਂਟ ਹੋਇਆ।
ਕਿਚਨ 'ਤੇ ਅੱਗ ਪਈ ਹੈ ਇਹ। ਹੂੰ।
ਸਾਰਾ ਬੰਦ ਬੁੰਦ ਕਰਕੇ ਜਾਈਦਾ ਸਾਨੂੰ ਤਾਂ।
ਮੇਨ ਸਪਲਾਈ ਬੰਦ ਸੀਗੀ?
ਮੇਨ ਸਪਲਾਈ ਬੰਦ ਸੀ ਭਾਜੀ।
ਪਰ ਫਿਰ ਕਾਰਨ ਕੀ ਰਿਹਾ ਹੋਊਗਾ? ਸ਼ਾਰਟ ਸਰਕਟ ਤਾਂ ਹੋਇਆ ਨਹੀਂ ਹੋਣਾ ਜੇ ਸਪਲਾਈ ਬੰਦ ਹੈ।
ਇੱਕ ਅੱਧਾ ਸੁੱਚ ਤਾਂ ਹੈਗਾ ਸੀ ਜਿਹੜਾ ਔਨ ਹੋਊਗਾ, ਸਾਰਾ ਨਹੀਂ ਕਹਿ ਸਕਦੇ, ਪਰ ਜਿਹੜੇ ਮੇਨ ਜਿਹੜੇ ਵੱਡੇ ਵਾਲੇ ਸੁੱਚ ਆ ਉਹ ਬੰਦ ਸੀਗੇ।
ਹੂੰ। ਨੁਕਸਾਨ ਕਿਚਨ ਸਾਰੇ ਇਹ ਉੱਪਰ ਕਿਚਨ ਹੈ ਤੁਹਾਡੀ ਸਾਰੀ?
ਹਾਂਜੀ, ਕਿਚਨ ਵੀ ਭਾਜੀ ਈਵਨ ਸਾਰੀ ਸਟੀਲ ਦੀ ਆ, ਇੱਦਾਂ ਲੱਕੜ ਦਾ ਨਹੀਂ ਕੋਈ ਉੱਪਰ ਕੰਮ ਕਰਾਇਆ ਹੋਇਆ, ਇਸੇ ਕਰਕੇ ਉਹਦੀ ਚਿਮਨੀਆਂ ਵਗੈਰਾ।
ਹੂੰ। ਹਾਂ ਹਾਂ।
ਤੇ ਇੱਧਰਲਾ ਪਾਸਾ ਦੇਖਿਆ, ਇੱਧਰਲਾ ਬਚਾਅ ਹੋ ਗਿਆ ਹੋਇਆ ਤੇ ਕੋਈ ਬਾਕੀ
ਕਿੰਨੀਆਂ ਸ਼ਾਪਸ ਇਹ? ਦੋ ਸ਼ਾਪਸ
ਦੋ ਆ ਭਾਜੀ ਇਹ।
ਉੱਪਰਲੇ ਪੋਰਸ਼ਨ 'ਚ ਇਹ ਅੱਗ ਪਈ ਹੋ, ਨੀਚੇ ਤਾਂ ਨਹੀਂ ਆਈ ਅੱਗ?
ਅੰਦਰ ਜਾਇਆ ਨਹੀਂ ਜਾ ਨੀਚੇ ਬਚਾਅ ਲੱਗਦਾ, ਦੇਖਿਆ ਹੀ ਥੋੜ੍ਹਾ ਦੇਖਿਆ ਹੀ, ਨੀਚੇ ਬਚਾਅ ਲੱਗਦਾ ਆ।
ਨੀਚੇ ਸ਼ਟਰ ਤੁਸੀਂ ਹੁਣ ਚੱਕਿਆ ਸੀ। ਹੂੰ। ਇਹ ਦੇਖਦੇ ਹਾਂ ਕਿ ਫਾਇਰ ਬ੍ਰਿਗੇਡ ਜਿਹੜੇ ਗੁਰਾਇਆਂ ਨੂੰ ਇੱਥੇ ਗੱਡੀ ਮਿਲੀ ਹੋਈ ਹੈ, ਜੇ ਇੱਥੇ ਖੜੀ ਹੁੰਦੀ, ਟਾਈਮ ਨਾਲ ਆ ਜਾਂਦੀ ਤਾਂ
ਬਹੁਤ ਬਚਾਅ ਹੋ ਜਾਣਾ ਸੀ ਭਾਜੀ।
ਇਸ ਦੌਰਾਨ ਜਿੱਥੇ ਕੌਂਸਲਰ ਪ੍ਰੋਫੈਸਰ ਇਸ਼ੂ ਨੇ ਦੁਕਾਨਦਾਰ ਨਾਲ ਇਸ ਘਟਨਾ ਤੇ ਦੁੱਖ ਪ੍ਰਗਟ ਕੀਤਾ, ਉੱਥੇ ਉਹਨਾਂ ਦੱਸਿਆ ਕਿ ਅਗਰ ਉਹਨਾਂ ਦੇ ਇਲਾਕੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਹੁੰਦੀ ਤਾਂ ਸ਼ਾਇਦ ਇੰਨਾ ਜ਼ਿਆਦਾ ਨੁਕਸਾਨ ਨਹੀਂ ਸੀ ਹੋਣਾ। ਉਹਨਾਂ ਆਖਿਆ ਕਿ ਉਹ ਹਾਊਸ ਵਿੱਚ ਇਸ ਗੱਲ ਨੂੰ ਜ਼ਰੂਰ ਚੁੱਕਣਗੇ ਤੇ ਪੂਰੇ ਹਾਊਸ ਦੇ ਨਾਲ ਨਾਲ ਨਗਰ ਕੌਂਸਲ ਦੇ ਪ੍ਰਧਾਨ ਪਾਸੋਂ ਵੀ ਫਾਇਰ ਬ੍ਰਿਗੇਡ ਦੀ ਗੱਡੀ ਗੁਰਾਇਆਂ ਵਿੱਚ ਖੜ੍ਹੀ ਕਰਨ ਦੀ ਜ਼ੋਰਦਾਰ ਮੰਗ ਕਰਨਗੇ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅੱਜ ਜੋ ਸਵੇਰੇ ਮੰਦਭਾਗਾ ਹਾਦਸਾ ਹੋਇਆ ਵਾਰਡ ਨੰਬਰ 6 ਦੇ ਵਿੱਚ, ਗੁਰੂ ਬਾਜ਼ਾਰ ਦੇ ਵਿੱਚ ਵੈਜ ਪਾਰਲਰ ਸ਼ਾਪ, ਜਿਹੜੀ ਫਾਸਟ ਫੂਡ ਦੀ ਮੰਨੀ ਪਰਮੰਨੀ ਸ਼ਾਪ ਹੈ, ਉੱਥੇ ਭਾਰੀ ਅੱਗ ਦੇ ਨਾਲ ਬਹੁਤ ਨੁਕਸਾਨ ਪਹੁੰਚਿਆ। ਨੁਕਸਾਨ ਇੰਨਾ ਜ਼ਿਆਦਾ ਹੋਇਆ ਕਿ ਉਹਨਾਂ ਦਾ ਕਾਫੀ ਲਾਸ ਹੋ ਗਿਆ, ਅਨਬੀਅਰੇਬਲ ਲਾਸ ਹੋ ਗਿਆ। ਪ੍ਰੋਬਲਮ ਆਈ, ਦੇਖੋ, ਪ੍ਰੋਬਲਮ ਇਹ ਵੀ ਆਈ ਕਿ ਆਪਣੇ ਕੋਲ ਇੱਥੇ ਨੀਡ ਜਿਹੜੀ ਸੀਗੀ, ਫਾਇਰ ਬ੍ਰਿਗੇਡ ਦੀ ਨੀਡ ਸੀਗੀ, ਬਟ ਫਾਇਰ ਬ੍ਰਿਗੇਡ ਇੱਥੇ ਨਾ ਹੁੰਦੇ ਹੋਏ ਫਿਲੌਰੋਂ ਸਾਨੂੰ ਕਰਵਾਉਣੀ ਪਈ। ਫਿਲੌਰ ਪਹੁੰਚਦੇ ਟਾਈਮ ਵੀ ਲੱਗਾ, ਬਟ ਮੈਨੂੰ ਪਤਾ ਲੱਗਾ ਕਿ ਇਹ ਨਗਰ ਕੌਂਸਲ ਦੇ ਅੰਡਰ ਹੀ ਫਾਇਰ ਬ੍ਰਿਗੇਡ ਉੱਥੇ ਖੜੀ ਹੋਈ ਹੈ ਫਿਲੌਰ ਦੇ ਵਿੱਚ, ਬਟ ਇਹ ਗੁਰਾਇਆਂ ਦੀ ਨੀਡ ਹੈ। ਜੇ ਇੱਦਾਂ ਦੇ ਹਾਦਸੇ ਹੋਣ ਤੇ ਸਾਨੂੰ ਫਾਇਰ ਬ੍ਰਿਗੇਡ ਦਾ ਫਾਇਦਾ ਵੀ ਨਾ ਹੋਵੇ ਤੇ ਪਹੁੰਚਣ ਟਾਈਮ ਸਿਰ ਨੀਡ ਵੀ ਨਾ ਪਹੁੰਚੇ, ਤੇ ਫਿਰ ਉਹਦਾ ਕੋਈ ਫਾਇਦਾ ਨਹੀਂ। ਤੇ ਅਸੀਂ ਹਰ ਤਰੀਕੇ ਦੇ ਨਾਲ ਭਾਜੀ ਉਹਨਾਂ ਨਾਲ ਖੜੇ ਹਾਂ। ਜੇ ਕਿਸੇ ਦੀ ਹੈਲਪ ਦੀ ਲੋੜ ਪਊਗੀ, ਅਸੀਂ ਨਾਲ ਖੜੇ ਹੋਵਾਂਗੇ। ਬਟ ਮੈਂ ਇਹੀ ਪ੍ਰਧਾਨ ਜੀ ਕੋਲੋਂ ਵੀ ਮੰਗ ਕਰਦੀ ਹਾਂ, ਨਗਰ ਕੌਂਸਲ ਨੂੰ ਵੀ ਇਸ ਗੱਲ ਦਾ, ਅਸੀਂ ਮੀਟਿੰਗ ਦੇ ਵਿੱਚ ਇਸ ਗੱਲ ਦਾ ਮੁੱਦਾ ਕਰਾਂਗੇ ਕਿ ਫਾਇਰ ਬ੍ਰਿਗੇਡ ਜਿਹੜੀ ਉੱਥੇ ਖੜੀ ਹੈ, ਉਹ ਆਪਣੀ ਇੱਥੇ ਆਪਣੀਆਂ ਜਿਹੜੀਆਂ ਪਲਾਨਸ ਨੂੰ ਪੂਰਾ ਕਰਕੇ ਇੱਥੇ ਹੀ ਖੜੀ ਕਰਵਾਈ ਜਾਵੇ, ਤਾਂ ਜੋ ਅੱਗੇ ਇੱਦਾਂ ਦਾ ਨੁਕਸਾਨ ਕਿਸੇ ਨੂੰ ਨਾ ਝੱਲਣਾ ਪਵੇ। ਔਰ it's unbearable loss for the business.